ਅੱਜ ਕ੍ਰਿਸਮਸ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਗੁਰਦਾਸਪੁਰ 'ਚ ਕਰਨ ਵਰਮਾ ਮਿਨਿਸਟਰੀ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰੇ ਦੇ ਲੋਕਾਂ ਨੇ ਭਾਗ ਲਿਆ। ਖਾਸ ਤੌਰ ਤੇ ਇਸ ਸ਼ੋਭਾ ਯਾਤਰਾ ਦੇ ਵਿੱਚ ਮਸੀਹ ਭਾਈਚਾਰੇ ਦੇ ਪ੍ਰਮੁੱਖ ਆਗੂ ਤੇ ਲੋਕ ਸਭਾ ਚੋਣ ਲੜ ਚੁੱਕੇ ਸੈਮੂਅਲ ਸੋਨੀ ਫਤਿਹਗੜ੍ਹ ਚੂੜੀਆਂ ਵਿਸ਼ੇਸ਼ ਤੌਰ ਤੇ ਆਪਣੇ ਵੱਡੀ ਗਿਣਤੀ 'ਚ ਸਾਥੀਆਂ ਦੇ ਨਾਲ ਸ਼ਾਮਿਲ ਹੋਏ। ਇਸ ਮੌਕੇ ਤੇ ਸੈਮੂਅਲ ਸੋਨੀ ਨੇ ਮਸੀਹ ਭਾਈਚਾਰੇ ਨੂੰ ਔਰ ਪੂਰੀ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਅੱਜ ਦੀ ਇਸ ਸ਼ੋਭਾ ਯਾਤਰਾ ਦੀ ਔਰ ਕ੍ਰਿਸਮਸ ਦੀ ਵਧਾਈ ਦਿੱਤੀ। ਇਸ ਦੇ ਨਾਲ ਹੀ ਦੱਸ ਦਈਏ ਕਿ ਐਸ.ਐਮ. ਰੰਧਾਵਾ, ਜਿਹੜੇ ਕਿ ਗੁਰਦਾਸਪੁਰ ਤੋਂ ਮਸੀਹ ਭਾਈਚਾਰੇ ਦੇ ਪ੍ਰਮੁੱਖ ਆਗੂ ਹਨ, ਉਹ ਵੀ ਕਰਨ ਵਰਮਾ ਜੀ ਦੇ ਨਾਲ ਨਜ਼ਰ ਆਏ ਔਰ ਓਪਨ ਗੱਡੀ ਦੇ ਵਿੱਚ ਉਹਨਾਂ ਨੇ ਲੋਕਾਂ ਦਾ ਧੰਨਵਾਦ ਕੀਤਾ। ਬਹੁਤ ਵੱਡਾ ਇਕੱਠ ਜਿਹੜਾ ਵਾ ਅੱਜ ਗੁਰਦਾਸਪੁਰ ਦੀਆਂ ਸੜਕਾਂ ਦੇ ਉੱਪਰ ਦੇਖਣ ਨੂੰ ਮਿਲਿਆ। ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਸੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੈਮੂਅਲ ਸੋਨੀ ਜੀ ਦੇ ਨਾਲ ਉਹਨਾਂ ਦੀ ਪੂਰੀ ਸਿਕਿਉਰਿਟੀ ਚੱਲ ਰਹੀ ਆ ਔਰ ਪਿੱਛੇ ਵੱਡਾ ਕਾਫਲਾ ਜਿਹੜਾ ਵਾ ਉਹ ਗੱਡੀਆਂ ਦਾ ਨਜ਼ਰ ਆ ਰਿਹਾ ਵਾ। ਮਸੀਹ ਭਾਈਚਾਰੇ ਦੇ ਲੋਕਾਂ ਨੇ ਵੀ ਅੱਜ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਿਆ। ਨੌਜਵਾਨ ਤਾਂ ਭੰਗੜਾ ਪਾ ਪਾ ਕੇ ਥੱਕ ਹੀ ਨਹੀਂ ਸੀ ਰਹੇ। ਬਹੁਤ ਵਧੀਆ ਅੱਜ ਦਾ ਇਹ ਪ੍ਰੋਗਰਾਮ ਰਿਹਾ ਔਰ ਗੁਰਦਾਸਪੁਰ ਦੇ ਵਿੱਚ ਵੀ ਥਾਂ ਥਾਂ ਦੇ ਉੱਤੇ ਇਸ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਹੋਰ ਕੀ ਕੁਝ ਕਹਿਣਾ ਹੈ ਇਸ ਮੌਕੇ ਤੇ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਏ ਵੱਖ-ਵੱਖ ਪਾਸਟਰ ਸਾਹਿਬਾਨਾਂ ਦਾ ਔਰ ਸੀਨੀਅਰ ਕ੍ਰਿਸਚਨ ਆਗੂ ਸੈਮੂਅਲ ਸੋਨੀ ਔਰ ਐਸ.ਐਮ. ਰੰਧਾਵਾ ਦਾ, ਉਹ ਸੁਣੀਏ।
ਸਭ ਨੂੰ ਪਿਆਰ ਭਰੀ ਜੈ ਮਸੀਹ ਦੀ। ਮੈਂ ਤੁਹਾਡਾ ਆਪਣਾ ਸੈਮੂਅਲ ਸੋਨੀ। ਔਰ ਅੱਜ ਬਿਲਕੁਲ ਮੈਂ ਕਹਿਣਾ ਚਾਹੁੰਦਾ ਕਿ ਕਰਨ ਵਰਮਾ ਮਿਨਿਸਟਰੀ ਅੱਜ ਵਧਾਈ ਦੀ ਪਾਤਰ ਹੈ ਔਰ ਉਹਨਾਂ ਦੀ ਪੂਰੀ ਟੀਮ, ਉਹਨਾਂ ਦੀ ਪੂਰੀ ਮੈਨੇਜਮੈਂਟ ਟੀਮ ਔਰ ਪਾਸਟਰ ਐਸੋਸੀਏਸ਼ਨ ਜਿਨ੍ਹਾਂ ਨੇ ਵੀ ਸਹਿਯੋਗ ਦਿੱਤਾ ਔਰ ਸਾਰੇ ਪਾਸਬਾਨ ਔਰ ਸਮੁੱਚੀ ਮਸੀਹ ਲੀਡਰਸ਼ਿਪ ਜਿਨ੍ਹਾਂ ਨੇ ਅੱਜ ਅੰਜਾਮ ਦਿੱਤਾ ਕਿ ਅਸੀਂ ਇਸ ਬੜੀ ਮੈਨੇਜਮੈਂਟ ਦੇ ਨਾਲ, ਬੜੇ ਤਰੀਕੇ ਦੇ ਨਾਲ ਸ਼ੋਭਾ ਯਾਤਰਾ ਨੂੰ ਕੱਢੀਏ ਔਰ ਭਾਰੀ ਇਕੱਠ ਹੋਇਆ, ਤੁਸੀਂ ਵੇਖ ਸਕਦੇ ਹੋ। ਔਰ ਹਿਸਟਰੀ ਅੱਜ ਤੱਕ ਦੀ ਗੁਰਦਾਸਪੁਰ ਦੀ, ਅੱਜ ਤੱਕ ਦਾ ਜਿੰਨਾ ਇਕੱਠ ਹੋਇਆ, ਅੱਜ ਤੱਕ ਗੁਰਦਾਸਪੁਰ 'ਚ ਕਦੀ ਵੀ ਐਸੀ ਸ਼ੋਭਾ ਯਾਤਰਾ ਨਹੀਂ ਹੋਈ ਜਿੰਨਾ ਇਕੱਠ ਅੱਜ ਹੋਇਆ। ਔਰ ਮੇਰੀ ਦੁਆ ਆ ਕਿ ਇਹ ਪਾਸਟਰ ਐਸੋਸੀਏਸ਼ਨ, ਕਰਨ ਵਰਮਾ ਮਿਨਿਸਟਰੀ ਔਰ ਸਾਰੇ ਮਿਲ ਕੇ ਜੋ ਕੀਤਾ ਹੈ, ਔਰ ਮੈਂ ਚਾਹੁੰਦਾ ਕਿ ਇਸੇ ਤਰ੍ਹਾਂ ਹਰ ਸਾਲ ਭਰਵਾਂ ਯਾਨੀ ਕਿ ਸ਼ੋਭਾ ਯਾਤਰਾ ਕੱਢਦੇ ਰਹਿਣ, ਤਾਂ ਕਿ ਮਸੀਹ ਸੰਸਾਰ, ਜੋ ਮਸੀਹ ਸਮਾਜ ਹੈ, ਉਹਦੇ ਵੱਲੋਂ ਇੱਕ ਪਿਆਰ ਦੀ ਦੁਆ ਸਭਨਾਂ ਵਾਸਤੇ ਨਿਕਲੇ, ਤਾਂ ਕਿ ਆਉਣ ਵਾਲਾ ਨਵਾਂ ਸਾਲ ਜਿਹੜਾ ਹੈ, ਇਹ ਵਧੀਆ ਆਸ਼ੀਰਵਾਦ ਤੇ ਬਰਕਤਾਂ ਲੈ ਕੇ ਆਵੇ।
ਹਾਂਜੀ, ਸਾਰਿਆਂ ਨੂੰ ਜੀ ਆਇਆਂ ਨੂੰ, ਜੈ ਮਸੀਹ। ਅੱਜ ਦੀ ਸ਼ੋਭਾ ਯਾਤਰਾ ਜਿਹੜੀ ਕਰਨ ਵਰਮਾ ਮਿਨਿਸਟਰੀ ਵੱਲੋਂ ਪਿੰਡ ਭੰਗਵਾਂ ਪੰਡੋਰੀ ਤੋਂ ਕੱਢੀ ਜਾ ਰਹੀ ਹੈ, ਇਸ ਸ਼ੋਭਾ ਯਾਤਰਾ ਦੌਰਾਨ ਅਸੀਂ ਇਹੀ ਸਾਰੇ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਵੇਂ ਯੀਸ਼ੂ ਮਸੀਹ ਨੇ ਸਾਰਿਆਂ ਦੇ ਵਿੱਚ ਪ੍ਰੇਮ, ਸਾਰੇ ਜਗਤ ਦੇ ਨਾਲ ਪ੍ਰੇਮ ਕੀਤਾ, ਉਹੀ ਅਸੀਂ ਪ੍ਰੇਮ ਦਾ ਸੰਦੇਸ਼ ਲੈ ਕੇ ਹਰ ਇੱਕ ਥਾਂ ਥਾਂ ਤੋਂ ਲੰਘਦੇ ਹੋਏ ਅਸੀਂ ਸਾਰਿਆਂ ਨੂੰ ਪ੍ਰੇਮ ਦਾ ਸੁਸਮਾਚਾਰ ਸੁਣਾਉਣ ਜਾ ਰਹੇ ਹਾਂ। ਹਾਂਜੀ, ਇਹ ਫਸਟ ਸ਼ੋਭਾ ਯਾਤਰਾ ਕਰਨ ਵਰਮਾ ਮਿਨਿਸਟਰੀ ਕੱਢੀ ਜਾ ਰਹੀ ਹੈ। ਹਾਂ, ਜ਼ਰੂਰ ਅੱਗੇ ਤੋਂ ਅਸੀਂ ਹੋਰ ਵੱਧ ਚੜ੍ਹ ਕੇ ਤੇ ਵੱਡੀਆਂ ਪਲੈਨਿੰਗਾਂ ਦੇ ਨਾਲ ਸ਼ੋਭਾ ਯਾਤਰਾ ਕੱਢਾਂਗੇ।
ਹਾਂਜੀ, ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਜੈ ਮਸੀਹ ਦੀ।
ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਕਿ ਕਰਨ ਵਰਮਾ ਮਿਨਿਸਟਰੀ ਦੇ ਵੱਲੋਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਅੱਜ ਵੱਡੀ ਸ਼ੁਭ ਯਾਤਰਾ ਜਿਹੜੀ ਆ, ਉਹ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਲੈ ਕੇ ਕੱਢੀ ਜਾ ਰਹੀ ਹੈ। ਔਰ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਇਸ ਮਿਨਿਸਟਰੀ ਦੇ ਵੱਲੋਂ ਜੋ ਵੱਡਾ ਉਪਰਾਲਾ ਕੀਤਾ ਗਿਆ ਤੇ ਪੂਰੇ ਜ਼ਿਲ੍ਹੇ ਗੁਰਦਾਸਪੁਰ ਦੇ ਪਾਸਟਰ ਸਾਹਿਬਾਨ ਇਸ ਮਿਨਿਸਟਰੀ ਦੇ ਨਾਲ ਇਹਨਾਂ ਦੀ ਖੁਸ਼ੀ ਦੇ ਵਿੱਚ ਸਾਂਝੇ ਹੋ ਕੇ ਅੱਜ ਸਮੁੱਚੇ ਗੁਰਦਾਸਪੁਰ ਦੇ ਮਸੀਹ ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਜਿਹੜੀਆਂ ਨੇ ਉਹ ਮੁਬਾਰਕਾਂ ਦੇ ਰਹੇ ਨੇ। ਔਰ ਨਾਲ ਦੀ ਨਾਲ ਹੀ ਇਸ ਸ਼ੁਭ ਯਾਤਰਾ ਦੇ ਵਿੱਚ ਜੋ ਅੱਜ ਦਾ ਜੋ ਸੰਦੇਸ਼ ਦਿੱਤਾ ਜਾ ਰਿਹਾ ਹੈ, ਉਹ ਹੈ ਕਿ ਸਾਨੂੰ ਸਾਰਿਆਂ ਨੂੰ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਚਾਹੀਦੀ ਆ ਔਰ ਇੱਕ ਦੂਜੇ ਦੇ ਨਾਲ ਮੇਲ ਮਿਲਾਪ ਕਰਦੇ ਹੋਏ ਇਸ ਸੰਸਾਰ ਦੇ ਉੱਤੇ ਪਿਆਰ ਨੂੰ ਜਿਹੜਾ ਇੱਕ ਦੂਜੇ ਦੇ ਨਾਲ ਵੰਡਦੇ ਹੋਏ ਆਪਣੀਆਂ ਖੁਸ਼ੀਆਂ ਨੂੰ ਇੱਕ ਦੂਜੇ ਦੇ ਨਾਲ ਸਾਂਝਾ ਕਰਨਾ ਚਾਹੀਦਾ ਹੈ। ਸੋ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਆਪ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ।
ਮੇਰੇ ਵੱਲੋਂ ਇਹੀ ਸੰਦੇਸ਼ ਆ ਕਿ ਜਿੱਦਾਂ ਪ੍ਰਭੂ ਨੇ ਮੈਨੂੰ ਬਚਾਇਆ ਆ ਤੇ ਮੈਂ ਇੱਥੇ ਉਹ ਜਲੰਧਰ ਦੀ ਇੱਥੋਂ ਆਇਆ ਆ ਗੁਰਦਾਸਪੁਰ ਦੇ ਵਿੱਚ, ਇਦਾਂ ਹੀ ਇਹੀ ਸੰਦੇਸ਼ ਅਸੀਂ ਗੁਰਦਾਸਪੁਰ ਦੇ ਹਰ ਇੱਕ ਜਗ੍ਹਾ ਦੇ ਵਿੱਚ ਲੈ ਕੇ ਜਾ ਰਹੇ ਹਾਂ ਕਿ ਯੀਸ਼ੂ ਮਸੀਹ ਪ੍ਰੇਮ ਜਿਹੜਾ ਆ, ਜਿੱਦਾਂ ਉਹਨੇ ਮੈਨੂੰ ਆਪਣੇ ਪ੍ਰੇਮ ਦੇ ਦੁਆਰਾ ਬਚਾਇਆ, ਇਹੀ ਪ੍ਰੇਮ ਅਸੀਂ ਲੋਕਾਂ ਦੇ ਵਿੱਚ ਵੰਡਣ ਜਾ ਰਹੇ ਹਾਂ, ਤਾਂ ਕਿ ਪਰਮੇਸ਼ਰ ਦੇ ਪਿੱਛੇ ਚੱਲੋ, ਆਪਣੀਆਂ ਜ਼ਿੰਦਗੀਆਂ ਤੋਂ ਆਜ਼ਾਦ ਹੋਵੋ, ਬੁਰਾਈਆਂ ਤੋਂ ਆਜ਼ਾਦ ਹੋਵੋ ਤੇ ਚੰਗਿਆਈਆਂ ਨੂੰ ਪਾਓ। ਤੇ ਇਹ ਭੰਗਵਾਂ ਪੰਡੋਰੀ ਚਰਚ ਪ੍ਰੇ ਟਾਵਰ, ਕਰਨ ਵਰਮਾ ਮਿਨਿਸਟਰੀ।
ਕਿਤੇ ਇਹਨੂੰ ਆਰੰਭ ਕੀਤਾ ਜਾਏ?
ਆਰੰਭ ਜਿਹੜਾ ਆ ਹੁਣ ਸਾਡਾ ਲਾਸਟ। ਦੇਖੋ, ਮਸੀਹ ਸਮਾਜ ਸਾਡਾ ਇੱਕ ਬੜਾ ਹੀ ਪਿਆਰਾ ਸਮਾਜ ਆ, ਜਿਹੜਾ ਹਮੇਸ਼ਾ ਇੱਕ ਸ਼ਾਂਤੀ ਨੂੰ ਪ੍ਰਤੀਕ ਕਰਦਾ ਆ। ਮਸੀਹ ਸਮਾਜ ਨੇ ਹਮੇਸ਼ਾ ਲੋਕਾਂ ਦੀ ਭਲਾਈ ਦੇ ਲਈ ਕੰਮ ਕੀਤੇ ਆ ਤੇ ਅੱਗੇ ਵੀ ਮਸੀਹ ਸਮਾਜ ਇਦਾਂ ਹੀ ਕਰਦਾ ਰਹੇਗਾ। ਮਸੀਹ ਸਮਾਜ ਲੜਾਈ ਨਹੀਂ, ਮਸੀਹ ਸਮਾਜ ਭਲਾਈ ਤੇ ਮੇਲ ਮਿਲਾਪ ਚਾਹੁੰਦਾ ਹੈ। ਮੈਂ ਗੁਰਦਾਸਪੁਰ ਦੇ ਸਾਰੇ ਪਾਸਬਾਨਾਂ ਨੂੰ ਤਹਿ ਦਿਲੋਂ ਪ੍ਰਭੂ ਦੇ ਨਾਮ ਦੇ ਵਿੱਚ ਉਹਨਾਂ ਦਾ thanks ਕਰਦਾ ਆ ਕਿ ਉਹਨਾਂ ਨੇ ਆ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਹੋਰ ਰੰਗੀਨ ਜਿਹੜਾ ਆ ਆਪਣਾ ਸਾਥ ਦਿੱਤਾ ਆ। ਤੇ ਮੈਨੂੰ ਬਹੁਤ ਖੁਸ਼ੀ ਆ ਕਿ ਵਚਨ ਜਿੱਦਾਂ ਕਹਿੰਦਾ ਕਿ ਭਰਾ ਭਰਾ ਰਲ ਕੇ ਮਿਲਣ, ਇਸ ਲਈ ਅਸੀਂ ਇਸ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖਾਂਗੇ।